ਲੈ, ਅਜੇ ਡੈਰੀ ਇੱਥੇ ਭੁੱਲ ਗਈ ਅੰਜੂ।
ਸ਼ੰਮੀ,
ਹਾਂ ਕਿੱਟੀ, ਆ ਜਾ।
ਹੋਰ ਸੁਣਾ, ਕੀ ਹਾਲ ਈ?
ਬਸ ਵਧੀਆ, ਤੂੰ ਸੁਣਾ, ਠੀਕ ਠਾਕ?
ਵਧੀਆ ਵਧੀਆ।
ਬਹਿ ਜਾ।
ਹੋਰ ਕੀ ਕਰੀ ਜਾਂਦੇ?
ਚਾਹ ਬਣਾ ਕੇ ਲਿਆਵਾਂ?
ਨਹੀਂ ਨਹੀਂ, ਚਾਹ ਨਹੀਂ ਪੀਣੀ। ਮੈਂ ਤਾਂ ਲੰਘਣ ਡਈ ਹਾਂ, ਮੈਂ ਕਿਹਾ ਚੱਲ ਮੈਂ ਮਿਲਦੀ ਜਾਵਾਂ।
ਬਸ ਆ ਵੇਖਣ ਡਈ ਸੀ, ਲੱਗੀ ਸੀ ਘਰ ਦਾ ਕੰਮ ਕਰਨ ਤੇ ਡੈਰੀ ਵੇਖਣ ਡਈ ਆ ਵੀ ਡੈਰੀ ਭੁੱਲ ਗਈ ਆ। ਪਤਾ ਨਹੀਂ ਅੱਜ ਕਿਦਾਂ ਡੈਰੀ ਭੁੱਲ ਗਈ ਆ।
ਅੱਛਾ।
ਇਹ 'ਚ ਤੇ ਸ਼ੇਰੋ ਸ਼ਾਇਰੀ ਲਿਖਦੀ ਰਹਿੰਦੀ ਆ, ਪਤਾ ਨਹੀਂ ਕੀ ਕੀ ਲਿਖਦੀ ਰਹਿੰਦੀ ਆ।
ਅੰਜੂ ਕਿੱਥੇ ਗਈ?
ਕਾਲਜ ਗਈ ਆ ਭੈਣਾ, ਹੋਰ ਕਿੱਥੇ ਜਾਣਾ ਵਾ? ਮੈਨੂੰ ਕਿਹੜਾ ਪੁੱਛਦੀ ਦੱਸਦੀ ਆ।
ਅੱਛਾ।
ਨਾ ਉਹਨੇ ਕਿਤੇ ਮੇਰੇ ਕੋਲ ਬਹਿਣਾ, ਨਾ ਕੋਈ ਦੁੱਖ ਸੁੱਖ ਕਰਨਾ। ਮੈਂ ਤੇ ਇੱਥੇ ਰੱਖੀ ਸੀ ਵੀ ਚੱਲ ਮੇਰੀ ਕੋਈ ਕਦਰ ਕਰੂਗੀ, ਅਸੀਂ ਭੈਣਾਂ ਭੈਣਾਂ ਦੁੱਖ ਸੁੱਖ ਕਰਾਂਗੀਆਂ। ਤੈਨੂੰ ਤੇ ਪਤਾ ਹੀ ਆ ਕਿੱਟੀ, ਮੰਮੀ ਦੇ ਜਾਣ ਮਗਰੋਂ ਉਹਦਾ ਉੱਥੇ ਕੋਈ ਵੀ ਨਹੀਂ ਸੀ। ਤੇ ਪਾਪਾ ਸਾਡੇ ਬਸ ਇਦਾਂ ਹੀ, ਉਹ ਤੇ ਸ਼ਰਾਬ ਹੀ ਨਹੀਂ ਛੱਡਦੇ।
ਹੂੰ। ਹਾਂ।
ਉਹਨਾਂ ਨੂੰ ਕੋਈ ਮਤਲਬ ਨਹੀਂ ਕਿਸੇ ਨਾਲ, ਕੋਈ ਰਿਸ਼ਤੇ ਨਾਲ। ਉਹਨਾਂ ਨੇ ਬਸ ਪੀ ਲੈਣੀ ਆ, ਪੈਸੇ ਚਾਹੀਦੇ ਆ ਤੇ ਬਸ ਪੀ ਆਉਣੀ ਆ। ਕਿਸੇ ਦਾ ਕੋਈ ਦੁੱਖ ਸੁੱਖ ਨਹੀਂ, ਕੋਈ ਗੱਲ ਨਹੀਂ, ਕੋਈ ਬਾਤ ਨਹੀਂ। ਤੇ ਮੈਂ ਇਹਨੂੰ ਲੈ ਕੇ ਆਈ ਸੀ ਵੀ ਚੱਲ ਮੈਂ ਉਹਦੀ ਵੱਡੀ ਭੈਣ ਆ। ਤੇਰੇ ਜੀਜਾ ਜੀ ਕਹਿਣ ਲੱਗੇ ਵੀ ਉਹਨੂੰ ਇੱਥੇ ਲੈ ਆ, ਉਹਦਾ ਨਾ ਦੁੱਖ ਸੁੱਖ ਸੁਣਿਆ ਕਰ, ਕਰਿਆ ਕਰ, ਕੱਲੀ ਰਹਿ ਗਈ ਆ ਵਿਚਾਰੀ, ਵਿਆਹ ਤੇ ਉਹ ਕਹਿੰਦੀ ਮੈਂ ਕਰਾਉਣਾ ਹੀ ਨਹੀਂ।
ਹੂੰ। ਅੱਛਾ।
ਅੱਛਾ, ਮੈਂ ਇੱਥੇ ਲੈ ਆਈ ਆ ਤੇ ਮੈਂ ਨਾ ਹੁਣ ਵੇਖਦੀ ਆ ਵੀ ਉਹਨੂੰ ਬਸ ਨਾ ਇੱਕ ਮੋਬਾਈਲ ਦਾ ਆਸਰਾ ਹੁੰਦਾ ਵਾ। ਜੇ ਉਹਨੇ ਆਉਣਾ ਵਾ ਤੇ ਆਣ ਕੇ ਉਹਨੇ ਬਸ ਮੈਨੂੰ ਇੱਕੋ ਗੱਲ ਕਹਿਣੀ ਆ, ਆਹ ਚੀਜ਼ ਖਾਣੀ ਆ ਦੀਦੀ ਬਣਾ ਦੇ, ਮੈਂ ਬਣਾ ਦੇਣੀ ਆ।
ਅੱਛਾ।
ਚਾਹ ਦੀ ਲੋੜ ਆ, ਚਾਹ ਕਹਿ ਦੇਣੀ ਆ। ਫੋਨ 'ਚ ਹੀ ਵੜੀ ਰਹਿੰਦੀ ਆ, ਕਦੀ ਕਿਸੇ ਫਰੈਂਡ ਨੂੰ ਫੋਨ ਲਾ ਲਾ, ਉਹਦੇ ਨਾਲ ਗੱਲਾਂ ਕਰੀ ਜਾ, ਕਦੀ ਕਿਸੇ ਨੂੰ ਮੈਸੇਜ ਕਰੀ ਜਾ, ਕਦੀ ਫੇਸਬੁੱਕ ਚਲਾ ਲਾ, ਹੈਂ, ਕਦੀ ਇੰਸਟਾਗ੍ਰਾਮ ਚਲਾ ਲਾ। ਆਪਾਂ ਨੂੰ ਇੰਨਾ ਕੰਮਾਂ ਤੋਂ ਬਿਨਾਂ ਕੋਈ ਗੱਲ ਹੀ ਨਹੀਂ ਗੀ। ਕਦੀ ਨਹੀਂ ਉਹਨੇ ਪੁੱਛਿਆ ਵੀ ਭੈਣ ਤੂੰ ਠੀਕ ਆ।
ਸ਼ੰਮੀ, ਮੈਂ ਤਾਂ ਸੋਚਦੀ ਹਾਂ ਕਿ ਚੱਲ ਤੇਰੀ ਭੈਣ ਆ ਤੇ ਤੂੰ ਦੁੱਖ ਸੁੱਖ ਕਰਦੀ ਹੋਏਂਗੀ, ਬਥੇਰਾ ਤੇਰਾ ਸਾਥ ਹੋਊਗਾ। ਤੇ ਚੱਲ ਸੋਚਿਆ ਮੈਂ ਤੇ ਮੇਰੀ ਭੈਣ ਤੇ ਹੈ ਨਹੀਂ ਕੋਈ ਵੀ, ਮੈਂ ਤੇਰੇ ਕੋਲ ਆ ਜੰਨੀ ਤੇ ਤੂੰ ਆ ਕੇ ਦੱਸੀ ਜੰਨੀ ਕਿ ਤੇਰੀ ਭੈਣ ਤੇਰੇ ਕੋਲ ਬਹਿੰਦੀ ਨਹੀਂ।
ਕਿੱਟੀ, ਤੂੰ ਜਦੋਂ ਆਉਂਦੀ ਮੇਰੇ ਕੋਲ, ਅਸੀਂ ਸਾਰੇ ਦੁੱਖ ਸੁੱਖ ਦੋਵੇਂ ਜਾਣੀਆਂ ਕਰਦੀਆਂ।
ਆਹੋ।
ਕਦੀ ਸਾਡੇ 'ਚ ਫੋਨ ਆਇਆ?
ਹਾਂ।
ਕਦੀ ਫੋਨ ਉਸ ਟਾਈਮ ਤੂੰ ਫੜਿਆ ਕਿ ਫੋਨ ਮੈਂ ਫੜਿਆ?
ਨਾ। ਸਹੀ ਗੱਲ ਹੈ।
ਹਰ ਦੁੱਖ ਸੁੱਖ ਤੇਰਾ ਮੈਂ ਬਹਿ ਕੇ ਸੁਣਨਾ, ਮੈਂ ਕੰਮ ਉੱਥੇ ਰਹਿਣ ਦੇਣਾ ਵੀ ਬਾਅਦ ਚ ਹੋ ਜਾਊਗਾ, ਕੋਈ ਭੈਣ ਭਰਾ ਆਇਆ ਵਾ।
ਹਾਂ। ਅੱਜ ਕੱਲ ਵਾਕਈ ਨਾ,
ਤੇ ਜੇ ਮੈਂ ਆਪਣਾ ਵਾ, ਮੈਂ ਸਾਰਾ ਦੁੱਖ ਸੁੱਖ ਤੇਰੇ ਨਾਲ ਫੋਲ ਲੈਂਦੀ, ਤੂੰ ਵੀ ਸੁਣਦੀ ਆ।
ਹਾਂ,
ਤੇ ਪਰ ਉਹ 'ਚ ਇਹ ਗੱਲ ਨਹੀਂ ਹੈਗੀ।
ਅੱਜ ਕੱਲ ਤੇ ਨਾ ਦੁਨੀਆ ਸਾਰੀ ਫੋਨਾਂ 'ਚ ਹੀ ਵੜੀ ਆ, ਪਿਆਰ ਰਹਿ ਹੀ ਨਹੀਂ ਗਿਆ ਕਿਸੇ ਪਾਸੇ।
ਪਤਾ ਨਹੀਂ ਯਾਰ, ਸਮਝ ਨਹੀਂ ਲੱਗਦੀ, ਰਿਸ਼ਤੇ ਤੇ ਕਿਤੇ ਨਾ ਕਿਤੇ ਖਤਮ ਹੀ ਹੋ ਗਏ ਆ, ਕੋਈ ਮੋਹ ਤੇ ਹੀ ਨਹੀਂ ਰਹਿ ਗਿਆ, ਬਸ ਇੱਕ ਦਿਖਾਵਾ ਰਹਿ ਗਿਆ ਫੋਨਾਂ ਦਾ। ਉਹਨੂੰ ਫੋਨ ਕਰ ਲਾ, ਉਹਨੂੰ ਮੈਸੇਜ ਕਰ ਲਾ, ਆਹ ਕਰ ਲਾ, ਉਹ ਕਰ ਲਾ, ਫਲਾਣੇ ਦਾ ਫੋਨ ਆ ਗਿਆ, ਘੰਟਾ ਘੰਟਾ ਸ਼ੋਸ਼ੇਬਾਜ਼ੀਆਂ।
ਚੱਲ
ਕੀ ਹੈ ਇਹ ਸਭ?
ਚੱਲ ਹਜੇ ਪੜ੍ਹਦੀ ਆ, ਸਰਕਲ ਵੀ ਇਹਦਾ ਫਰੈਂਡ ਸਰਕਲ ਹੈਗਾ ਹੈ।
ਉਹਨਾਂ 'ਚ ਰੁੱਝੀ ਹੋਈ ਆ। ਜਦੋਂ ਫ੍ਰੀ ਹੋ ਜੂਗੀ ਤੇ ਫਿਰ ਉਹਨੇ ਕਿੱਥੇ ਜਾਣਾ, ਤੇਰੇ ਕੋਲ ਹੀ ਰਹਿਣਾ।
ਤੈਨੂੰ ਪਤਾ ਅੱਜ ਕੱਲ ਕਿਸੇ ਭੈਣ ਭਰਾ ਕੋਈ ਇੰਨਾ ਟਾਈਮ ਨਹੀਂ ਹੈਗਾ ਕਿ ਕੋਈ ਬੈਠ ਕੇ ਕਿਸੇ ਦੀ ਗੱਲ ਸੁਣ ਲੇ।
ਸਹੀ ਗੱਲ ਹੈ ਸ਼ਮੀ, ਸਹੀ ਗੱਲ ਹੈ।
ਬਿਲਕੁਲ ਨਹੀਂ। ਫੋਨ ਤੇ ਹੀ ਆ ਜੋ ਕੁਛ ਹੈਗਾ।
ਹੂੰ।
ਪਹਿਲੇ ਲੋਕ, ਪੁਰਾਣੇ ਲੋਕ ਇੱਕ ਦੂਜੇ ਕੋਲ ਆਉਂਦੇ ਜਾਂਦੇ ਸੀ, ਚਾਰ ਚਾਰ ਦਿਨ, ਤਿੰਨ ਤਿੰਨ ਦਿਨ ਰਹਿੰਦੇ ਸੀ, ਸੁੱਖ ਸਾਂਦ ਪੁੱਛਦੇ ਸੀ, ਆਪਣਾ ਦੁੱਖ ਦੱਸਦੇ ਸੀ, ਅਗਲੇ ਦਾ ਸੁਣਦੇ ਸੀ।
ਰਹਿੰਦੇ ਸੀ।
ਪਰ ਅੱਜ ਕੱਲ ਅੱਜ ਕੱਲ ਤੇ ਪਤਾ ਨਹੀਂ ਕੀ ਬਣਿਆ ਪਿਆ, ਕੋਈ ਸਮਝ ਹੀ ਨਹੀਂ ਲੱਗਦੀ ਵੀ ਕੀ ਤੇ ਕੀ ਨਹੀਂ।
ਇਹ ਤਾਂ ਤੇਰੀ ਗੱਲ ਸਹੀ ਹੈ ਸ਼ਮੀ, ਦੁਨੀਆ ਰਹਿ ਹੀ ਫੋਨਾਂ ਜੋਗੀ ਗਈ ਹੈ।
ਚੱਲ ਬਹਿ ਜਾ, ਮੈਂ ਨਾ ਘੁੱਟ ਚਾਹ ਬਣਾ ਕੇ ਲਿਆਉਣੀ ਆ। ਹੋਰ ਦੱਸ, ਤੂੰ ਤਾਂ ਨਹੀਂ ਕੋਈ ਗੱਲ ਕਰਨੀ?
ਨਹੀਂ ਨਹੀਂ, ਮੈਂ ਤੇਰੇ ਨਾਲ ਕੋਈ ਗੱਲ ਨਹੀਂ ਕਰਨੀ, ਬਸ ਮੈਂ ਲੰਘਦੀ ਪਈ ਹਾਂ, ਫਿਰ ਮੈਂ ਕਿਹਾ ਮੈਂ ਸ਼ੰਮੀ ਨੂੰ ਮਿਲਦੀ ਜਾਵਾਂ। ਮੈਂ ਕਿਹਦੇ ਲਾਗੇ ਬਹਿਣਾ ਹੁੰਦਾ ਤੇਰੇ ਸਾਹਮਣੇ, ਸਾਰੀ ਦਿਹਾੜੀ ਆਪਣੇ ਘਰ ਦੇ ਕੰਮ ਕੀਤੇ, ਕਿਸੇ ਵੇਲੇ ਟਾਈਮ ਮਿਲਦਾ ਤੇ ਮੈਂ ਤੇਰੇ ਕੋਲ ਆ ਜੰਨੀ ਹਾਂ। ਤੇ ਚੱਲ ਅੰਜੂ ਹੁੰਦੀ ਆ, ਥੋੜਾ ਜਿਹਾ ਵੇਖ ਲਈਦਾ ਰੌਣਕ ਆ ਤੇਰੇ ਘਰ 'ਚ। ਕੀ ਕਰਨਾ।
ਨੀ ਰੌਣਕ ਬਸ ਨਾਂ ਦੀ ਆ, ਤੈਨੂੰ ਦੱਸਣ ਤੇ ਡਈ ਆ ਵੀ ਹੋਈ ਨਾ ਹੋਈ ਨਾ ਇੱਕ ਬਰਾਬਰ ਆ। ਪਰ ਇਹ ਆ ਕਿ ਚੱਲ ਮੈਂ ਤੇ ਭੈਣ ਆ, ਮੈਂ ਤੇ ਫਰਜ਼ ਨਿਭਾਉਣ ਡਈ ਆ।
ਹੂੰ।
ਉਹਦੇ ਆਉਣ ਤੋਂ ਪਹਿਲੇ ਮੈਂ ਰੋਟੀ ਪਾਣੀ ਤਿਆਰ ਕੀਤਾ ਹੁੰਦਾ ਵਾ, ਚਾਹ ਪਾਣੀ ਉਹਨੂੰ ਦੇਣਾ ਵਾ। ਤੇ ਪਰ ਨਾ ਮੈਂ ਇੱਕੋ ਗੱਲ ਦੀ ਵੇਟ ਕਰਦੀ ਰਹਿੰਦੀ ਆ ਕਿ ਉਹ ਕਦੋਂ ਆਊਗੀ, ਤੇਰੇ ਵਾਂਗ ਮੇਰੇ ਲਾਗੇ ਬਹੂਗੀ, ਮੇਰੇ ਨਾਲ ਕੋਈ ਗੱਲ ਕਰੂਗੀ, ਕੋਈ ਦੁੱਖ ਸੁੱਖ ਸੁਣਾਊਗੀ ਮੈਨੂੰ, ਮੇਰਾ ਸੁਣੂਗੀ। ਪਰ ਨਾ, ਕੋਈ ਮਤਲਬ ਹੀ ਨਹੀਂ। ਭੱਜੀ ਆਉਣਾ, ਭੱਜੀ ਚੱਲ ਜਾਣਾ, ਭੱਜੀ ਆਉਣਾ, ਭੱਜੀ ਚੱਲ ਜਾਣਾ, ਬਸ ਫੋਨ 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 ਫੋਨ, ਦੋ ਮਿੰਟ ਨਾ ਲੱਭੇ, ਮੇਰਾ ਫੋਨ ਕਿੱਥੇ, ਮੇਰਾ ਫੋਨ ਕਿੱਥੇ, ਮੇਰਾ ਫੋਨ ਕਿੱਥੇ। ਜਾਂ ਫੋਟੋਆਂ ਖਿੱਚੀ ਜਾਣੀਆਂ, ਜਾਂ ਵੀਡੀਓ ਬਣਾਈ ਜਾਣੀ ਆ, ਜਾਂ ਗੱਲਾਂ ਮਾਰੀ ਜਾਣੀਆਂ। ਕੀ ਆ ਇਹ?
ਅਸਲ 'ਚ ਨਾ ਉਹਦਾ ਨਹੀਂ ਕੋਈ ਕਸੂਰ ਹੈਗਾ। ਗੱਲ ਹੈਗੀ ਹੈ, ਜਿਹੋ ਜਿਹੀ ਸੰਗਤ 'ਚ ਪੈ ਜਾਓ ਉਹੋ ਜਿਹਾ ਹੀ ਅਸਰ ਹੋ ਜਾਂਦਾ ਹੈ। ਹੁਣ ਕੀਤੋ ਦੇ ਨਾਲ ਜਿਹੜੀਆਂ ਫਰੈਂਡਸ ਹੈਗੀਆਂ ਉਹ ਇਦਾਂ ਦੀਆਂ ਹੀ ਹੋਣ ਸਾਰੀਆਂ, ਤੇ ਉਹਦਾ ਵੀ ਨੇਚਰ ਇਦਾਂ ਦਾ ਹੋ ਗਿਆ ਹੋਵੇ। ਚੱਲ ਕਿਸੇ ਵੇਲੇ ਪਿਆਰ ਨਾਲ ਸਮਝਾ ਕੇ ਵੇਖੀ ਉਹਨੂੰ, ਸ਼ਾਇਦ ਤੇਰੇ ਕੋਲ ਟਾਈਮ ਕੱਢ ਕੇ ਬਹਿ ਜਾਇਆ ਕਰੇ।
ਲੱਗਦਾ ਆ ਹੀ ਗਈ ਆ।
ਦੀਦੀ,
ਅੰਜੂ, ਆ ਜਾ ਇੱਧਰ।
ਇੱਧਰ ਨਹੀਂ ਆਣਾ ਦੀਦੀ, ਮੇਰੀ ਗੱਲ ਸੁਣੋ।
ਕੀ ਹੋ ਗਿਆ?
ਸਤਿ ਸ਼੍ਰੀ ਅਕਾਲ।
ਅੰਜੂ, ਸਤਿ ਸ਼੍ਰੀ ਅਕਾਲ, ਹੋਰ ਸੁਣਾਓ ਕੀ ਹਾਲ ਹੈ?
ਠੀਕ ਹੈ।
ਠੀਕ ਆ?
ਦੀਦੀ, ਪਹਿਲਾਂ ਮੈਨੂੰ ਕੁਝ ਖਾਣ ਨੂੰ ਦੇ ਦਿਓ ਫਟਾਫਟ, ਬੜੀ ਭੁੱਖ ਲੱਗੀ ਹੈਗੀ ਹੈ। ਮੇਰੀ ਫਰੈਂਡ ਨੇ ਆਣਾ ਘਰ ਤੇ।
ਮੇਰੀ ਗੱਲ ਸੁਣ ਅੰਜੂ, ਰੋਟੀ ਬਣੀ ਪਈ ਆ, ਆਲੂ ਗੋਭੀ ਦੀ ਸਬਜ਼ੀ ਤੇ ਫੁਲਕੇ ਲੱਥੇ ਪਏ, ਉਹ ਤੋਂ ਪਾ ਤੇ ਖਾ ਲਾ।
ਰੋਟੀ ਨਹੀਂ ਖਾਣੀ, ਰੋਟੀ ਨਹੀਂ ਖਾਣੀ ਦੀਦੀ।
ਕੀ ਖਾਣਾ?
ਤੇ ਮੈਨੂੰ ਕੁਝ ਆਰਡਰ ਕਰ ਦਿਓ।
ਆਰਡਰ?
ਹੂੰ।
ਬਾਹਰ ਦੀਆਂ ਚੀਜ਼ਾਂ ਨਹੀਂ ਖਾਈਦੀਆਂ ਅੰਜੂ। ਕੀ ਹੋ ਗਿਆ ਤੈਨੂੰ? ਕਿੰਨੀ ਵਾਰ ਸਮਝਾਇਆ?
ਦੀਦੀ, ਸਵੇਰੇ ਵੀ ਨਾਸ਼ਤਾ ਮੈਂ ਕੀਤਾ ਸੀ ਆਲੂ ਵਾਲੀ ਰੋਟੀ ਦਾ, ਪਤਾ ਨਹੀਂ ਕੀ ਤੁਸੀਂ ਬਣਾ ਕੇ ਦੇ ਦਿੰਦੇ, ਮੈਨੂੰ ਕੁਝ ਬਾਹਰੋਂ ਮੰਗਾ ਕੇ ਦਿਓ।
ਤੇ ਸਹੇਲੀਆਂ ਕੀ ਕਰਨ ਨੂੰ ਸੱਦੀਆਂ ਹੀ ਹੁਣ? ਹੈ, ਸਹੇਲੀਆਂ ਕੀ ਕਰਨ ਨੂੰ ਸੱਦੀਆਂ?
ਕੱਲ ਮਦਰ ਡੇ ਹੈ ਤੇ ਆਪਾਂ ਸਾਰਿਆਂ ਨੇ ਬਹਿ ਕੇ ਨਾ ਕੁਝ ਮਤਲਬ ਆਰਟ ਕਰਾਫਟ ਦੀਆਂ ਚੀਜ਼ਾਂ ਬਣਾਉਣੀਆਂ ਨੇ, ਬਣਾ ਕੇ ਨਾਲ ਉਹਨੂੰ ਅਸੀਂ ਰੀਲ ਚ ਪਾਣਾ ਵੈ।
ਹੂੰ।
ਹੋਰ ਕੀ ਹੈ, ਤੁਹਾਨੂੰ ਤਾਂ ਕੁਝ ਪਤਾ ਹੀ ਨਹੀਂ ਹੁੰਦਾ।
ਵੇਖਿਆ ਕਿ ਕੀ ਬੋਲਣ ਡਈ? ਕੋਈ ਸਮਝ ਆਈ ਤੈਨੂੰ ਕੀ ਕਹਿਣਾ ਚਾਹੁੰਦੀ ਭਲਾ? ਕਿਉਂ ਬੁਲਾਉਣ ਡਈ ਆ ਦੀਦੀ ਨੂੰ?
ਬਸ ਇਹ
ਦੀਦੀ ਇੱਥੇ ਆਓ, ਤੁਹਾਡੀ ਵੀਡੀਓ ਬਣਾਉਣੀ ਆ, ਤੁਹਾਡੀ ਫੋਟੋ ਖਿੱਚਣੀ ਆ ਤੇ ਮੈਂ ਸਟੇਟਸ ਲਾਉਣਾ ਵਾ ਜਾਂ ਇੰਸਟਾਗ੍ਰਾਮ ਤੇ ਪਾ ਦੂਗੀ ਰੀਲ ਬਣਾ ਕੇ।
ਉਹੀ ਤੇ ਗੱਲ ਆ ਕਿ ਸਟੇਟਸ ਜੋਗੇ ਰਹਿ ਗਏ ਰਿਸ਼ਤੇ।
ਤੈਨੂੰ ਲੱਗਦਾ ਵਾ ਕਿ ਉਹ ਬਹਿ ਕੇ ਕਿਤੇ ਮੇਰਾ ਕੋਈ ਦੁੱਖ ਸੁੱਖ ਸੁਣੂਗੀ ਜਾਂ ਆਪਣਾ ਸੁਣਾਊਗੀ? ਅੰਜੂ,
ਹਾਂਜੀ ਦੀਦੀ।
ਇੱਧਰ ਆ, ਮੇਰੀ ਗੱਲ ਸੁਣ ਲੈ ਧਿਆਨ ਨਾਲ। ਜਿਹਦੀ ਮਰਜ਼ੀ ਫੋਟੋ ਖਿੱਚ ਤੇ ਜਿਹਦੀ ਮਰਜ਼ੀ ਰੀਲ ਬਣਾ ਤੇ ਜਿੱਥੇ ਮਰਜ਼ੀ ਪਾ, ਮੈਂ ਕੋਈ ਫੋਟੋ ਨਹੀਂ ਖਿਚਾਉਣੀ ਤੇ ਕੋਈ ਵੀਡੀਓ ਨਹੀਂ ਬਣਾਉਣੀ।
ਹੂੰ। ਨਹੀਂ ਦੀਦੀ, ਐਦਾਂ ਕਿਦਾਂ? ਕਿੱਟੀ ਦੀਦੀ, ਇਹਨਾਂ ਨੂੰ ਸਮਝਾਓ ਥੋੜਾ ਜਿਹਾ, ਇਸ ਤਰ੍ਹਾਂ ਕਿਸ ਤਰ੍ਹਾਂ ਤੁਸੀਂ ਕਰ ਸਕਦੇ ਹੈਗੇ ਹੋ? ਤੁਹਾਨੂੰ ਪਤਾ ਤੇ ਹੈਗਾ ਵਾ ਮੈਂ ਰੀਲ ਬਣਾਉਣੀ, ਤੇ ਜੇ ਤੁਸੀਂ ਮੇਰੀ ਰੀਲ 'ਚ ਨਹੀਂ ਆਓਗੇ ਤਾਂ ਲੋਕਾਂ ਨੇ ਕਹਿਣਾ ਲੈ ਇਹ ਆਪਣੀ ਫੈਮਿਲੀ 'ਚ ਬਹਿੰਦੀ ਨਹੀਂ, ਇਹਨੂੰ ਪਤਾ ਹੀ ਨਹੀਂ ਫੈਮਿਲੀ ਕੀ ਚੀਜ਼ ਹੁੰਦੀ ਹੈ। ਤੇ ਰੀਲ ਪਾਣੀ ਜ਼ਰੂਰੀ ਹੈ ਨਾ ਦੀਦੀ, ਐਦਾਂ ਨਾ ਕਰੋ, ਸੂਟ ਚੇਂਜ ਕਰ ਲਓ ਤੇ ਮੇਰੇ ਨਾਲ ਸੋਹਣੀਆਂ ਸੋਹਣੀਆਂ ਫੋਟੋਆਂ ਖਿਚਵਾ ਲਓ ਪਲੀਜ਼। ਉੱਠੋ।
ਅੰਜੂ, ਅੱਜ ਤੈਨੂੰ ਚੇਤਾ ਆ ਗਿਆ ਕਿ ਅੱਜ ਰੀਲ ਬਣਾਉਣੀ ਆ ਤੇ ਫੋਟੋ ਖਿੱਚਣੀ ਆ ਤੇ ਮੈਂ ਸੂਟ ਚੇਂਜ ਕਰਕੇ ਆਵਾਂ। ਅੱਜ ਤੇਰੇ ਕੋਲ ਮੇਰੇ ਜੋਗਾ ਟਾਈਮ ਹੈਗਾ? ਅੱਗੋਂ ਪਿੱਛੋਂ ਤੇ ਕਦੀ ਟਾਈਮ ਨਹੀਂ ਹੁੰਦਾ ਤੇਰੇ ਕੋਲ ਮੇਰੇ ਕੋਲ ਬੈਠਣ ਦਾ, ਕੋਈ ਦੁੱਖ ਸੁੱਖ ਸੁਣਨ ਦਾ, ਕੋਈ ਆਪਣੀ ਗੱਲ ਕਰਨ ਦਾ।
ਅੰਜੂ, ਅੰਜੂ ਮੇਰੀ ਗੱਲ ਸੁਣ। ਸ਼ਮੀ ਬੈਠ ਤੇ ਬੈਠ ਇੱਕ ਮਿੰਟ।
ਦੀਦੀ, ਤੁਸੀਂ ਇਹ ਕਿਹੜਾ ਲੈਕਚਰ ਦੇਣ ਲੱਗ ਪਏ ਹੋ? ਇੱਕ ਮੈਂ ਕਾਲਜ ਤੋਂ ਲੈਕਚਰ ਲੈ ਕੇ ਆਉਂਦੀ ਹਾਂ, ਇੱਕ ਤੁਸੀਂ ਦੇਣ ਲੱਗ ਪਏ ਹੋ। ਮੇਰੀਆਂ ਫਰੈਂਡਸ ਕੀ ਸੋਚਣਗੀਆਂ ਪਹਿਲਾਂ ਮੈਨੂੰ ਤੁਸੀਂ ਦੱਸੋ?
ਅੰਜੂ,
ਉਹਨਾਂ ਦੇ ਪੇਰੈਂਟਸ ਮੇਰੇ ਬਾਰੇ, ਇੱਕ ਮਿੰਟ ਦੀਦੀ, ਉਹ ਮੇਰੇ ਬਾਰੇ ਕੀ ਸੋਚਣਗੇ ਕਿ ਇਹਦੀ ਫੈਮਿਲੀ ਵਾਲੇ ਇਹਦਾ ਸਾਥ ਹੀ ਨਹੀਂ ਦਿੰਦੇ ਹੈਗੇ।
ਕੀ ਆ, ਕੀ ਕਰ ਲੈਣਗੇ ਫਰੈਂਡਸ? ਕੌਣ ਨੇ ਫਰੈਂਡਸ? ਉਹਨਾਂ ਨੂੰ ਪੁੱਛਣਾ ਕਿ ਉਹ ਆਪਣੀ ਫੈਮਿਲੀ 'ਚ ਬੈਠਦੇ ਨੇ, ਉਹਨਾਂ ਦਾ ਕੋਈ ਆਪਣੀ ਫੈਮਿਲੀ ਨਾਲ ਪਿਆਰ ਹੈਗਾ? ਆ ਸਾਰੇ ਫਰੈਂਡਸ ਤੇਰੇ ਤੇਰੇ ਵਰਗੇ ਆ। ਆ ਬਸ ਖਿੱਚੋ ਫੋਟੋ, ਖਿੱਚੋ ਫੋਟੋ, ਖਿੱਚੋ ਫੋਟੋ, ਜਾਂ ਐ ਕਰਕੇ ਤੇ ਸਾਰੇ ਵੀਡੀਓ ਬਣਾ ਦੋ। ਆ ਕੁਛ ਆਉਂਦਾ ਤੇਰੀਆਂ ਸਹੇਲੀਆਂ ਨੂੰ, ਕੁਝ ਨਹੀਂ ਪੱਲੇ ਹੋਰ ਉਹਨਾਂ ਦੇ, ਤੇ ਤੈਨੂੰ ਵੀ ਵਿਗਾੜ ਦਿੱਤਾ ਵਾ। ਮੇਰੀ ਗੱਲ ਸੁਣ, ਤੈਨੂੰ ਮੈਂ ਇੱਥੇ ਕਾਹਦੇ ਵਾਸਤੇ ਲੈ ਕੇ ਆਈ ਹਾਂ? ਬੋਲੀ ਜਰਾ, ਪਤਾ ਤੈਨੂੰ ਕਿਸੇ ਗੱਲ ਦਾ? ਤੈਨੂੰ ਕਾਹਦੇ ਲਈ ਲੈ ਕੇ ਆਈ ਸੀ? ਕਿ ਤੂੰ ਉੱਥੇ ਇਕੱਲੀ ਰਹਿ ਗਈ ਸੀ, ਮੰਮੀ ਦੀ ਡੈਥ ਹੋ ਗਈ ਸੀ ਤੇ ਪਾਪਾ ਪਾਪਾ ਨੂੰ ਰਿਸ਼ਤਿਆਂ ਦਾ ਕੋਈ ਪਤਾ ਹੀ ਨਹੀਂ ਸੀ ਕਿ ਰਿਸ਼ਤੇ ਕਹਿੰਦੇ ਕਿਹਨੂੰ ਆ। ਤੇ ਮੈਨੂੰ ਤਰਸ ਆਇਆ, ਮੈਂ ਕਿਹਾ ਨਾ, ਮੇਰੀ ਭੈਣ ਉੱਥੇ ਇਕੱਲੀ ਰਹੂਗੀ, ਉਹਦਾ ਕੋਈ ਸਹਾਰਾ ਨਹੀਂ ਰਹਿ ਗਿਆ। ਮੈਂ ਤੇਰੇ ਭਾਜੀ ਨਾਲ ਸਲਾਹ ਕੀਤੀ ਤੇ ਉਹ ਵੀ ਮੰਨ ਗਏ, ਕਹਿੰਦੇ ਕੁੜੀ ਨੂੰ ਇਕੱਲੀ ਨਾ ਰਹਿਣ ਦੇ, ਕੁੜੀ ਨੂੰ ਇੱਥੇ ਲੈ ਕੇ ਆ, ਫੈਮਿਲੀ 'ਚ ਰਹੂਗੀ, ਪਿਆਰ ਵਧੂਗਾ, ਉਹਦੇ ਨਾਲ ਦੁੱਖ ਸੁੱਖ ਉਹਦਾ ਸੁਣਿਆ ਕਰ ਤੇ ਭੈਣ ਆ ਤੇਰੀ, ਆਪਣਾ ਵੀ ਕਰਿਆ ਕਰ ਉਹਦੇ ਨਾਲ। ਦੋਵੇਂ ਭੈਣਾਂ ਤੇ ਤੁਸੀਂ ਹੈਗੀਆਂ ਜੇ, ਮਾਂ ਤੇ ਤੁਹਾਡੀ ਹੁਣ ਰਹੀ ਨਹੀਂ, ਪਰ ਤੂੰ ਤੂੰ ਜਿੱਦਣ ਦੀ ਆਈ ਹੈ ਬਸ ਫੋਨ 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 ਤੇ ਸਹੇਲੀਆਂ, ਆ ਦੋਵਾਂ ਚੀਜ਼ਾਂ ਤੋਂ ਸਿਵਾ ਤੇਰੇ ਕੋਈ ਕੰਮ ਹੈਗਾ ਹੈ ਵਾ? ਤੈਨੂੰ ਪਤਾ ਵੀ ਹੈ ਤੇਰੀ ਭੈਣ ਰਹਿੰਦੀ ਕਿੱਥੇ ਆ, ਕਿਹੜੇ ਹਾਲਾਤਾਂ 'ਚ ਰਹਿੰਦੀ ਆ, ਕੀ ਦੁੱਖ ਆ ਉਹਨੂੰ?
ਕਾਹਦੀ ਦਵਾਈ ਖਾਣ ਦੀ, ਕਾਹਦੀ ਨਹੀਂ ਖਾਣ ਦੀ, ਕੁਝ ਪਤਾ ਤੈਨੂੰ?
ਬੋਲਿਆ ਦੀਦੀ।
ਕਿੰਨੇ ਵਜੇ ਮੈਂ ਉੱਠਦੀ, ਕਿੰਨੇ ਵਜੇ ਸੌਂਦੀ, ਕਿਹੜੇ ਕਿਹੜੇ ਕੰਮ ਕਰਦੀ, ਪਤਾ ਤੈਨੂੰ?
ਘਰ ਹੀ ਤੇ ਰਹਿੰਦੇ ਹੋ ਦੀਦੀ, ਘਰੋਂ ਬਾਹਰ ਕਿਤੇ ਜਾਂਦੇ ਹੋ? ਇੰਟਰਨੈਟ ਦਾ ਜ਼ਮਾਨਾ ਹੈ, ਇੰਟਰਨੈਟ ਦਾ। ਇਹ ਚਾਰ ਕੁ ਭਾਂਡੇ ਧੋ ਲੈਂਦੇ ਹੋ, ਦੋ ਕੁ ਜਣਿਆਂ ਦੀ ਰੋਟੀ ਬਣਾ ਲੈਂਦੇ ਹੋ, ਕੰਮ ਮਾੜੀਆਂ ਸਫਾਈਆਂ ਕੀਤੀਆਂ, ਸਾਰਾ ਦਿਨ ਬੈਠੇ ਰਹੇ। ਮੈਂ ਸਵੇਰੇ ਉੱਠ ਕੇ ਕਾਲਜ ਜਾਂਦੀ ਆ, ਫਿਰ ਮੈਂ ਕੰਪਿਊਟਰ ਕਲਾਸ ਤੇ ਜਾਂਦੀ ਆ, ਫਿਰ ਮੈਨੂੰ ਫਰੈਂਡ ਸਰਕਲ ਸਾਰਾ ਸਾਂਭਣਾ ਪੈਂਦਾ ਆਪਣਾ, ਸਾਰਿਆਂ ਨੂੰ ਮਿਲਣਾ ਵਰਤਣਾ ਪੈਂਦਾ ਵੈ, ਸਾਰਿਆਂ ਨੂੰ ਟਾਈਮ।
ਬਸ ਅੰਜੂ, ਬਸ ਬਹੁਤ ਬੋਲਿਆ ਤੂੰ। ਦੇਖ ਮੇਰੀ ਗੱਲ ਸੁਣ, ਦੀ ਆਪਣੀ ਦੀਦੀ ਦਾ ਫੋਨ ਫੜ, ਉਹਦੇ ਵਿੱਚ ਇੰਸਟਾਗ੍ਰਾਮ, ਫੇਸਬੁੱਕ, WhatsApp ਸਾਰਾ ਕੁਝ ਡਾਊਨਲੋਡ ਕਰਕੇ ਦੇ।
ਕਿਉਂ, ਇਹਨਾਂ ਨੇ ਕੀ ਕਰਨਾ ਹੈ?
ਕੀ ਕਰਨਾ?
ਹਾਂ।
ਤੈਨੂੰ ਲੱਗਦਾ ਨਾ ਅੱਜ ਕੱਲ ਸਭ ਕੁਝ ਇੰਟਰਨੈਟ ਹੀ ਹੈਗਾ, ਤੇ ਤੇਰੀ ਭੈਣ ਵੀ ਕਿਤੇ ਇੰਟਰਨੈਟ ਤੇ ਤੇਰੇ ਨਾਲ ਜੁੜ ਜੇ, ਕਿਤੇ ਤੈਨੂੰ ਵੀ ਥੋੜਾ ਜਿਹਾ ਟਾਈਮ ਮਿਲ ਜੇ ਆਪਣੀ ਭੈਣ ਵਾਸਤੇ, ਚੈਟ ਹੀ ਕਰ ਲਵੇ। ਉਦਾਂ ਤੇ ਤੂੰ ਗੱਲ ਕਰਨੀ ਨਹੀਂ।
ਨਾਲੇ ਮੇਰੀ ਗੱਲ ਸੁਣ, ਆ ਰੋਟੀ ਨਾ ਢਾਬੇ ਤੋਂ ਆਰਡਰ ਕਰ ਦਿਆ ਕਰ ਤੇ ਚਾਹ ਵੀ ਢਾਬੇ ਤੋਂ ਪੀ ਕੇ ਆਇਆ ਕਰ, ਤੇ ਨਾਲ ਆਪਣੇ ਭਾਜੀ ਨੂੰ ਵੀ ਕਹਿ ਦੇ, ਮੈਂ ਤਾਂ ਰੋਟੀ ਪਾਣੀ ਬਣਾਉਣਾ ਨਹੀਂ, ਨਾ ਮੈਂ ਚਾਹ ਪਾਣੀ ਤਿਆਰ ਕਰਨਾ, ਨਾ ਮੈਂ ਪੋਚੇ ਫੇਰਨੇ, ਹੁਣ ਇੰਟਰਨੈਟ ਤੇ ਕੰਮ ਕਰੂੰ ਮੈਂ ਵੀ।
ਨ- ਨਹੀਂ ਦੀਦੀ, ਮੇਰਾ ਇਹ ਥੋੜੀ ਮਤਲਬ ਹੈਗਾ ਸੀ ਕਿ ਤੁਸੀਂ ਬਾਹਰੋਂ ਹੀ ਰੋਟੀਆਂ ਮੰਗਾਓ।
ਮੇਰੀ ਗੱਲ ਸੁਣ ਅੰਜੂ।
ਮੈਂ ਤੇ ਬਸ ਇਹ ਕਹਿ ਰਹੀ ਸਾਂ ਕਿ ਦੀਦੀ ਨੂੰ ਕਿਸੇ ਚੀਜ਼ ਦੀ ਸਮਝ ਨਹੀਂ ਗਈ।
ਵੇਖ ਅੰਜੂ, ਇੱਧਰ ਆ ਮੇਰੇ ਕੋਲ ਆ। ਦੇਖ, ਜਿਨ੍ਹਾਂ ਦੀਆਂ ਭੈਣਾਂ ਨਹੀਂ ਨਾ ਹੁੰਦੀਆਂ, ਤੂੰ ਉਹਨਾਂ ਨੂੰ ਪੁੱਛ ਕੇ ਵੇਖ ਉਹਨਾਂ ਤੇ ਕੀ ਬੀਤਦੀ ਹੈ। ਮੇਰੀ ਕੋਈ ਭੈਣ ਨਹੀਂ ਹੈਗੀ, ਮੈਂ ਤੇ ਇੱਕ ਫਰੈਂਡ ਦੇ ਤੌਰ ਤੇ ਆਪਣੀ ਭੈਣ ਮੰਨਿਆ ਉਹਨੂੰ। ਮੈਂ ਉਹਦੇ ਕੋਲ ਆਉਂਦੀ, ਦੁੱਖ ਸੁੱਖ ਕਰਦੀਆਂ ਸੀ ਦੋਵੇਂ ਜਣੀਆਂ। ਮੈਂ ਸੋਚਦੀ ਆ ਕਿ ਚੱਲ ਤੇਰੀ ਛੋਟੀ ਭੈਣ ਹੈਗੀ ਆ, ਘਰ 'ਚ ਰੌਣਕ ਹੈਗੀ ਆ, ਤੇ ਮੈਂ ਵੀ ਥੋੜਾ ਜਿਹਾ ਖੁਸ਼ ਹੋ ਲਿਆ ਕਰੂੰਗੀ ਜਾ ਕੇ। ਪਰ ਮੈਨੂੰ ਕੀ ਪਤਾ ਸੀ ਕਿ ਮੇਰੀ ਭੈਣ ਇੰਨੀ ਦੁਖੀ ਆ, ਉਹ ਵੀ ਆਪਣੀ ਛੋਟੀ ਭੈਣ ਤੋਂ, ਜਿਹਨੂੰ ਉਹਨੇ ਬੱਚਿਆਂ ਵਾਂਗ ਪਾਲਿਆ।
ਕਿੱਟੀ, ਪਤਾ ਨਹੀਂ ਅੱਜ ਕੱਲ੍ਹ ਰਿਸ਼ਤੇ ਕਿੱਥੇ ਗਵਾਚ ਗਏ ਨੇ। ਆ ਬਸ ਨੈੱਟ ਦਾ ਹੀ ਜ਼ਮਾਨਾ ਰਹਿ ਗਿਆ। ਫੋਨ ਤੇ ਫੋਟੋਆਂ ਖਿੱਚ ਲਓ, ਵੀਡੀਓ ਬਣਾ ਲਓ, ਕੋਈ ਕਿਸੇ ਦਾ ਦੁੱਖ ਸੁੱਖ ਨਹੀਂ ਸੁਣਦਾ, ਕੋਈ ਕਿਸੇ ਦੇ ਲਾਗੇ ਨਹੀਂ ਬਹਿੰਦਾ ਦੋ ਮਿੰਟ ਕਿ ਅਗਲਾ ਕਿਹੜੀ ਹਾਲਾਤ 'ਚ ਆ।
ਇਹੀ ਤੇ ਗੱਲ ਹੈ ਸ਼ਮੀ,
ਮੇਰੀ ਗੱਲ ਸੁਣ, ਅੱਜ ਤੈਨੂੰ ਭੈਣ ਦਾ ਚੇਤਾ ਆ ਗਿਆ, ਪਹਿਲੇ ਵੀ ਭੈਣ ਇਸੇ ਘਰ 'ਚ ਆ, ਅੱਜ ਕਿਉਂ ਚੇਤਾ ਆਇਆ? ਅੱਜ ਦੀ ਫੋਟੋ ਲਾਉਣੀ ਆ ਸਟੇਟਸ ਤੇ ਵੀ ਆ ਮੇਰੀ ਭੈਣ ਆ, ਲੋਕੀ ਪਛਾਣ ਪੱਤਰ ਜ- ਦਿਆ- ਜਾਰੀ ਕਰ ਲੈਣ। ਕੋਈ ਹੈਗਾ ਮੋਹ ਤੇ ਭੈਣ ਨਾਲ?
ਇਹ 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 ਰਿਸ਼ਤੇ ਜਿਹੜੇ ਆ ਨਾ ਲੋਕਾਂ ਨੂੰ ਵਿਖਾਉਣ ਵਾਸਤੇ ਨਹੀਂ ਹੁੰਦੇ, ਦਿਲੋਂ ਨਿਭਾਉਣ ਵਾਲੇ ਹੁੰਦੇ ਆ। ਅੰਜੂ, ਹੁਣ ਤੂੰ ਵੱਡੀ ਹੋ ਗਈ ਆ।
ਮੈਂ ਪਤਾ ਕੀ ਸੋਚਿਆ ਸੀ, ਮੇਰੀ ਮਾਂ ਨਹੀਂ ਹੈਗੀ, ਇਹ ਮੇਰੀ ਭੈਣ ਹੈ ਛੋਟੀ। ਅੱਜ ਤੋਂ ਬਾਅਦ ਸਾਡੇ ਰਿਸ਼ਤੇ ਨਾ ਇੱਕ ਦੂਜੇ ਨਾਲ ਹੋਣਗੇ, ਜੋ ਦੁੱਖ ਸੁੱਖ ਹੋਏਗਾ ਅਸੀਂ ਦੋਨੇ ਕਰਾਂਗੇ। ਪਰ ਨਾ ਇੱਕ ਦਿਨ ਵੀ ਮੈਨੂੰ ਇਹਦੇ 'ਚ ਉਹ ਚੀਜ਼ ਨਜ਼ਰ ਨਹੀਂ ਆਈ। ਮੈਂ ਤਰਸਦੀ ਹਾਂ ਕਿੱਟੀ, ਕਦੋਂ ਮੇਰੀ ਭੈਣ ਆਵੇ ਤੇ ਕਦੋਂ ਮੈਂ ਉਹਦੇ ਲਾਗੇ ਬਵਾਂ, ਕਦੋਂ ਮੈਨੂੰ ਪੁੱਛੇ, ਦੀਦੀ ਤੁਸੀਂ ਠੀਕ ਹੋ, ਦੀਦੀ ਤੁਸੀਂ ਦਵਾਈ ਖਾ ਕੇ ਹਟੇ ਹੋ, ਇਹ ਕਾਹਦੀ ਖਾਧੀ ਹੈ ਦੀਦੀ? ਇਹਨੂੰ ਕੁਝ ਨਹੀਂ ਪਤਾ ਕਿ ਮੈਂ ਕਾਹਦੀ ਦਵਾਈ ਖਾਂਦੀ ਹਾਂ, ਮੈਂ ਕਿਹੜੇ ਕਿਹੜੇ ਕੰਮ ਕਰਦੀ ਹਾਂ, ਮੈਂ ਕਿਹੜੇ ਹਾਲਾਤ 'ਚ ਆ, ਇਹਦੇ ਭਾਜੀ ਠੀਕ ਆ ਕਿ ਨਹੀਂ ਠੀਕ, ਇਹਨੂੰ ਉਹ ਵੀ ਨਹੀਂ ਪਤਾ। ਇਹਨੂੰ ਬਸ ਪਤਾ ਹੀ ਫੋਨ ਦਾ, ਰੀਲਾਂ ਦਾ, ਸਟੇਟਸ ਦਾ।
ਬਸ ਦੀਦੀ, ਬਸ ਕਰੋ, ਬਸ ਕਰੋ।
ਸੌਰੀ ਕਿੱਟੀ ਦੀਦੀ, ਸੌਰੀ ਦੀਦੀ, ਮੈਂ ਥੋੜੀ ਜਿਹੀ ਨਾ ਚੀਜ਼ਾਂ 'ਚ ਗਵਾਚ ਗਈ ਸਾਂ ਸਮਝ ਲਓ। ਜਿਸ ਤਰ੍ਹਾਂ ਦੇ ਮੇਰੇ ਦੋਸਤ ਹੈਗੇ ਨੇ, ਬਸ ਮੈਨੂੰ ਉਹਨਾਂ ਨੇ ਆਪਣੇ ਵਰਗਾ ਬਣਾ ਲਿਆ। ਮੈਂ ਤਾਂ ਭੁੱਲ ਹੀ ਗਈ ਸਾਂ ਕਿ ਮੇਰੇ ਸਿਰ ਤੇ ਮਾਂ ਨਹੀਂ ਹੈਗੀ, ਤੇ ਮੈਨੂੰ ਦੀਦੀ ਨੇ ਮਾਵਾਂ ਵਾਲਾ ਪਿਆਰ ਦਿੱਤਾ ਵੈ। ਇੰਨਾ ਲਾਡ ਦੇ ਦਿੱਤਾ ਕਿ ਮੈਂ ਲਾਡ 'ਚ ਖੁਦ ਹੀ ਵਿਗੜ ਗਈ ਹਾਂ। ਫੋਨ ਤਾਂ ਦਿੱਤਾ ਸੀ ਕਿ ਬੰਦੇ ਦਾ ਪਤਾ ਰਵੇ ਉਹ ਕਿੱਥੇ ਕਿੱਥੇ ਨਹੀਂ, ਪਰ ਮੈਂ ਤੇ ਫੋਨ 'ਚ ਹੀ ਆਪਣੀ ਦੁਨੀਆ ਵਸਾ ਬੈਠੀ। ਮੈਂ ਤਾਂ ਭੁੱਲ ਹੀ ਜਾਂਦੀ ਸਾਂ ਕਿ ਘਰ ਆਪਣੀ ਭੈਣ ਕੋਲ ਆਈ ਹਾਂ, ਜੀਜਾ ਜੀ ਕੋਲ ਆਈ ਹਾਂ। ਮੈਂ ਤਾਂ ਕਦੀ ਭੁੱਲੇ ਬਿਸਰੇ ਆਪਣੇ ਪਾਪਾ ਨੂੰ ਵੀ ਨਹੀਂ ਫੋਨ ਕੀਤਾ ਹੈਗਾ।
ਅੰਜੂ, ਇਹ ਤੇਰੀ ਗੱਲ ਨਹੀਂ ਆ, ਪਤਾ ਨਹੀਂ ਹੋਰ ਕਿੰਨੇ ਘਰਾਂ ਦੀਆਂ ਗੱਲਾਂ ਨੇ। ਰਿਸ਼ਤੇ ਤੇ ਅੱਜ ਕੱਲ੍ਹ ਰਹਿ ਹੀ ਨਹੀਂ ਗਏ, ਆਹ ਸਾਰਾ ਕੁਝ ਫੋਨਾਂ ਤੇ ਹੀ ਹੋਣ ਲੱਗ ਗਿਆ। ਕਿਸੇ ਕੋਲ ਟਾਈਮ ਹੀ ਨਹੀਂ ਆ ਕਿ ਕੋਈ ਕਿਸੇ ਕੋਲ ਦੋ ਮਿੰਟ ਬਹਿ ਜੇ ਤੇ ਉਹਦਾ ਦੁੱਖ ਸੁੱਖ ਸੁਣ ਲੇ, ਉਹਨੂੰ ਪੁੱਛ ਲੇ ਕਿ ਬਾਹੂ ਤੂੰ ਠੀਕ ਆ, ਤੈਨੂੰ ਕੋਈ ਗੱਲ ਤੇ ਨਹੀਂ,
ਕਿਸੇ ਕੋਲ ਟਾਈਮ ਨਹੀਂ ਹੈ।
ਸਹੀ ਕਿਹਾ ਦੀਦੀ ਤੁਸੀਂ।
ਤੈਨੂੰ ਕੁਛ ਚਾਹੀਦਾ ਤੇ ਨਹੀਂ। ਨਾ
ਇਹਨਾਂ ਮੋਬਾਇਲ ਵਾਲਿਆਂ ਨੇ ਤੇ ਨਾ ਸਹੂਲਤ ਦੀ ਜਗ੍ਹਾ ਨਾ ਬਿਮਾਰੀਆਂ ਫੈਲਾਤੀਆਂ ਘਰਾਂ 'ਚ। ਇਕੱਠੇ ਬੈਠੇ ਜ਼ਰੂਰ ਆ, ਪਰ ਮੋਬਾਇਲਾਂ 'ਚ ਹੈਗੇ ਆ, ਇੱਕ ਦੂਜੇ ਦੇ ਨਾਲ ਨਹੀਂ ਹੈਗੇ। ਉਹ ਬਿਮਾਰੀ ਮੈਨੂੰ ਵੀ ਲੱਗ ਗਈ ਹੈ।
ਵੇਖ ਅੰਜੂ, ਪਤਾ ਕੀ ਆ, ਪੜ੍ਹਨਾ ਵੀ ਜ਼ਰੂਰੀ ਆ, ਹਰ ਕੰਮ ਜ਼ਰੂਰੀ ਆ। ਅੱਜ ਕੱਲ੍ਹ ਪੜ੍ਹਾਂਗੇ ਤੇ ਅੱਗੇ ਵਧਾਂਗੇ। ਇਹ ਨਹੀਂ ਆ ਕਿ ਆਪਾਂ ਘਰ ਆਏ ਆ, ਸਕੂਲ ਕਾਲਜ ਹਰ ਜਗ੍ਹਾ ਆਪਾਂ ਇੰਟਰਨੈਟ ਯੂਜ਼ ਕਰਦੇ ਆ ਰਹੇ। ਘਰ ਆ ਕੇ ਸਿਰਫ ਅੱਧੇ ਘੰਟੇ ਲਈ ਆਪਾਂ ਫੋਨ ਛੱਡ ਦਈਏ ਨਾ, ਤੇ ਉਹੀ ਆਪਾਂ ਆਪਣੇ ਮੂੰਹ ਦੇ ਨਾਲ ਗੱਲਾਂ ਕਰ ਲਈਏ, ਉਹ ਜ਼ਿਆਦਾ ਵਧੀਆ ਨਹੀਂ?
ਬਿਲਕੁਲ ਦੀਦੀ,
ਇਹੀ ਤੈਨੂੰ ਮੈਂ ਸਮਝਾਉਣੀ ਆ ਕਿ ਤੈਨੂੰ ਅੱਜ ਚੇਤਾ ਆ ਗਿਆ ਕਿਉਂਕਿ ਅੱਜ ਤੂੰ ਮੇਰੀ ਰੀਲ ਬਣਾ ਕੇ ਪਾਉਣੀ ਸੀ।
ਮੇਰੇ ਕੋਲ ਗਲਤੀ ਹੋ ਗਈ ਦੀਦੀ।
ਤੇ ਉਦਾਂ ਉਦਾਂ ਤੈਨੂੰ ਪਤਾ ਹੀ ਨਹੀਂ ਮੇਰੀ ਭੈਣ ਹੈਗੀ ਕਿੱਥੇ।
ਜਦੋਂ ਕੋਈ ਦਿਨ ਤਿਉਹਾਰ ਆਉਂਦਾ ਵਾ, ਉਦੋਂ ਮੈਂ ਦੀਦੀ ਨੂੰ ਕੋਲ ਬਿਠਾ ਲੈਂਦੀ ਹਾਂ ਕਿ ਆਓ ਮੈਂ ਸਾਰਿਆਂ ਨਾਲ ਮਿਲਵਾ ਦੇਵਾਂ।
ਹਾਂ।
ਅੱਗੇ ਪਿੱਛੇ ਤਾਂ ਕੋਈ ਹੈ ਹੀ ਨਹੀਂ ਮੈਨੂੰ ਧਿਆਨ ਜਰਾ ਮਾਸਾ ਕਿ ਮੇਰੀ ਕੋਈ ਵੱਡੀ ਭੈਣ ਵੀ ਹੈਗੀ ਹੈ। ਸੌਰੀ ਦੀਦੀ, ਮੈਂ ਤੁਹਾਨੂੰ ਇਸ ਤਰ੍ਹਾਂ ਟਰੀਟ ਕੀਤਾ ਹੈ।
ਚੱਲ ਸ਼ੰਮੀ, ਮਾਫ ਕਰ ਦੇ ਇਹਨੂੰ, ਤੇਰੀ ਛੋਟੀ ਭੈਣ ਹੈ, ਤੇਰੇ ਬੱਚਿਆਂ ਵਰਗੀ ਹੈ।
ਇੰਨੀਆਂ ਕੁ ਗੱਲਾਂ ਕਹਿਣ ਨਾਲ ਜੇ ਮੇਰੀ ਭੈਣ ਦਾ ਪਿਆਰ ਮੇਰੇ ਵਾਸਤੇ ਵਾਪਸ ਆਇਆ ਨਾ ਤੇ ਬਹੁਤ ਵਧੀਆ ਗੱਲ ਆ। ਮੈਂ ਪਤਾ ਕੀ ਚਾਹੁੰਦੀ ਆ, ਸਾਰੇ ਘਰਾਂ ਦੇ ਰਿਸ਼ਤੇ ਇਦਾਂ ਹੀ ਬਰਕਰਾਰ ਰਹਿਣ ਤੇ ਆਪਸ 'ਚ ਮਿਲ ਕੇ ਬਹਿਣ ਤੇ ਇੱਕ ਦੂਜੇ ਇੱਕ ਦੂਜੇ ਦਾ ਦੁੱਖ ਸੁੱਖ ਸੁਣਨ।
ਸਹੀ ਗੱਲ ਹੈ।
ਪਤਾ ਕੀ ਆ, ਜਦ ਇੱਕ ਦੂਜੇ ਦਾ ਕੋਈ ਦੁੱਖ ਸੁੱਖ ਸੁਣਦਾ ਨਾ, ਉਹਨੂੰ ਹਿੰਮਤ ਮਿਲਦੀ ਆ, ਉਹਨੂੰ ਹਿੰਮਤ ਮਿਲਦੀ ਆ ਕਿ ਮੈਂ ਮੇਰੇ ਨਾਲ ਕੋਈ ਹੈਗਾ।
ਹਿੰਮਤ ਮਿਲਦੀ, ਸਹੀ ਗੱਲ ਹੈ।
ਬਸ ਗੱਲ ਇੰਨੀ ਆ।
ਬਸ ਇਹੀ ਅਸੀਂ ਇੱਕ ਮੈਸੇਜ ਦੇਣਾ ਚਾਹੁੰਦੇ ਹਾਂ ਸਾਰਿਆਂ ਨੂੰ ਕਿ ਪਲੀਜ਼ ਆਪਣੀ ਰੋਜ਼ਮੱਰਾ ਦੀ ਜ਼ਿੰਦਗੀ ਵਿੱਚ ਥੋੜ੍ਹਾ ਜਿਹਾ ਟਾਈਮ ਆਪਣੇ ਪਰਿਵਾਰ ਲਈ ਕੱਢੋ, ਤਾਂ ਜੋ ਸਾਡਾ ਪਰਿਵਾਰ ਵੀ ਖੁਸ਼ ਰਹੇ ਤੇ ਅਸੀਂ ਵੀ ਖੁਸ਼ ਰਹੀਏ।
ਤੇ ਫੋਨ ਨੂੰ ਅੱਧਾ ਘੰਟਾ ਸਵਿਚ ਆਫ ਕਰਕੇ ਤੇ ਫੇਰ ਚਾਰਜ ਲਾ ਦਿਆ ਕਰੋ,
ਬਿਲਕੁਲ ਬਿਲਕੁਲ।
ਸਹੀ ਗੱਲ ਹੈ।
ਆਪੇ ਹੁੰਦਾ ਰਹੂਗਾ। ਇਹਨੂੰ ਅੱਧਾ ਘੰਟਾ ਤੁਸੀਂ ਬੰਦ ਹੀ ਕਰ ਦਿਆ ਕਰੋ, ਇਹਦਾ ਖਹਿੜਾ ਹੀ ਛੱਡ ਦਿਆ ਕਰੋ।
ਅੱਜ ਕੱਲ ਬੱਚੇ ਕੀ ਕਰਦੇ ਹੈਗੇ ਨੇ, ਸਕੂਲੋਂ ਆਉਣਗੇ, ਚੱਲ ਫੋਨ।
ਖਹਿੜਾ ਹੀ ਛੱਡ ਦਿਆ ਕਰੋ। ਫੋਨ ਫੜਨਗੇ।
ਅਗਰ ਟਿਊਸ਼ਨ ਕੰਪਿਊਟਰ ਕਿਤੇ ਕਲਾਸ 'ਚ ਜਾਣਗੇ, ਆਂਦੇ ਦਿਓ ਫੋਨ। ਅਗਰ ਖਾਣਾ ਖਾਂਦੇ ਫੋਨ ਨਾ ਬੱਚਿਆਂ ਨੂੰ ਦਿਓ ਨਾ, ਤੇ ਉਹ ਖਾਣਾ ਨਹੀਂ ਖਾਣਗੇ।
ਹੂੰ।
ਪਰ ਮੈਨੂੰ ਲੱਗਦਾ ਬੱਚਿਆਂ ਨੂੰ ਫੋਨ ਦੇਣਾ ਨਹੀਂ ਚਾਹੀਦਾ ਐਡੇ ਛੇਤੀ।
ਦੇਣਾ ਨਹੀਂ ਚਾਹੀਦਾ, ਸਹੀ ਗੱਲ ਹੈ।
ਬਟ
ਐਗਜ਼ਾਮਪਲ ਉਹ ਤੁਹਾਡੇ ਪਿੱਛੇ ਹੈਗਾ, ਦੇਖ ਲਓ।
ਸਕੂਲ ਵਿੱਚ ਹੀ ਇਦਾਂ ਦਾ ਉਹਨਾਂ ਨੇ ਸਿਸਟਮ ਕਰਤਾ ਕਿ ਸਾਰਾ ਕੰਮ ਹੀ ਫੋਨ ਤੇ ਆ ਰਿਹਾ ਹੈ।
ਬਿਲਕੁਲ ਜੀ।
ਨਹੀਂ ਤੇ ਫੋਨ ਦੀ ਇੰਨਾ ਹੈ ਨਹੀਂ ਸੀ
ਹੁਣ
ਹੈ ਨਹੀਂ।
ਅਸੀਂ।
ਪਹਿਲੇ ਵੇਖੋ ਕਿ ਪਹਿਲੇ ਇਦਾਂ ਹੁੰਦਾ ਸੀ ਕਿ ਰਿਸ਼ਤੇਦਾਰ ਕੋਈ ਕਿਸੇ ਦੇ ਘਰ ਜਾਂਦਾ ਸੀ, ਪੰਜ ਪੰਜ ਛੇ ਛੇ ਦਿਨ ਰਹਿੰਦਾ ਸੀ, ਦੁੱਖ
ਹਾਂ,
ਰਹਿੰਦਾ, ਸਹੀ ਗੱਲ ਹੈ।
ਸੁੱਖ ਕਰਦਾ ਸੀ, ਉਹਦੇ ਵਾਸਤੇ ਵਧੀਆ ਵਧੀਆ ਖਾਣੇ ਬਣਾਏ ਜਾਂਦੇ ਸੀ, ਹਨਾ। ਉਹ ਉਹਨਾਂ ਕੋਲ ਜਦੋਂ ਇੰਨੇ ਦਿਨ ਰਹਿੰਦਾ ਸੀ ਤੇ ਉਹਨਾਂ ਦਾ ਦੁੱਖ ਸੁੱਖ ਸੁਣਦਾ ਸੀ, ਉਹ ਇਕੱਠੇ ਘੁੰਮਦੇ ਸੀ ਫਿਰਦੇ ਸੀ, ਕੁਛ ਯਾਦਾਂ ਪੈਦਾ ਹੁੰਦੀਆਂ ਸੀ। ਅੱਜ ਕੱਲ ਅੱਜ ਕੱਲ ਆਪਣੇ ਕੰਮ ਨਾਲ ਮਤਲਬ ਆ, ਕੰਮ
ਬਿਲਕੁਲ।
ਅੱਜ ਕੱਲ ਜੇ ਕਿਸੇ ਰਿਸ਼ਤੇਦਾਰ ਨਾਲ ਗੱਲ ਕਰਨੀ ਹੈ
ਕਰੋ ਤੇ ਜਾਓ ਬਸ।
ਬਸ ਵੀਡੀਓ ਕਾਲ
ਤੇ ਵੀਡੀਓ ਕਾਲ ਕਰ ਲਓ,
ਬਸ ਦੋ ਮਿੰਟ।
ਕਰ ਲਓ, ਬਸ ਇੰਨੇ
ਉਹਦੀ ਸ਼ਕਲ ਦੇਖ ਲਓ ਕਿ ਹੈਗਾ ਹੈ ਕਿ ਨਹੀਂ ਹੈਗਾ, ਬਸ।
ਉਹ ਵੀ ਉਹ ਚਾਰ ਗੱਲਾਂ ਕਿਸੇ ਹੋਰ ਨਾਲ ਵੀ ਨਾਲ ਕਰਨ ਡਏ ਹੁੰਦੇ ਉਸ ਟਾਈਮ ਵੀ ਕੱਟ ਦੋ, ਕੱਟ ਦੋ, ਕੱਟ ਦੋ ਬਸ।
'ਚ ਹੀ ਬਸ ਖਤਮ ਹੋ ਜਾਂਦੀ ਹੈ। ਉਹ ਕਹਿੰਦੇ ਨੇ ਟੈਕਨੋਲੋਜੀ ਨਿਕਲੀ ਹੈ ਸਾਡੀ ਸੁਵਿਧਾ ਵਾਸਤੇ, ਲੇਕਿਨ ਇਹਨੇ ਨਾ ਸਾਡੀਆਂ ਚੀਜ਼ਾਂ ਨੂੰ ਖਰਾਬ ਕਰਤਾ ਹੈ
ਸਾਡੀ ਲਾਈਫ ਡਿਸਟਰਬ ਕਰਤੀ ਹੋਈ ਸਾਰੀ ਦੀ ਸਾਰੀ।
ਬਹੁਤ ਜ਼ਿਆਦਾ।
ਚਲੋ ਸੁੱਖ ਵੀ ਹੈ ਵਾ ਇਸ ਚੀਜ਼ ਦੇ, ਪਰ ਦੁੱਖ ਵੀ ਬਹੁਤ ਜ਼ਿਆਦਾ ਨੇ। ਮੇਨ ਗੱਲ ਆ ਕਿ ਹਾਂ,
ਫਾਇਦਾ ਨੁਕਸਾਨ ਹਰ ਚੀਜ਼ ਦਾ ਹੈਗਾ ਵਾ, ਪਰ ਉਹਨੂੰ ਅਸੀਂ ਕਿਸ ਤਰ੍ਹਾਂ ਇਸਤੇਮਾਲ ਕਰਨਾ ਵਾ, ਉਹ ਸਾਨੂੰ ਪਤਾ ਹੋਣਾ ਚਾਹੀਦਾ।
ਰਿਸ਼ਤੇ ਜਿਹੜੇ ਖਤਮ ਹੋਣ ਡਏ ਨੇ, ਪਿਆਰ ਖਤਮ ਹੋਣ ਡਿਆ ਵਿੱਚੋਂ ਰਿਸ਼ਤਿਆਂ ਦੇ। ਮੇਨ ਗੱਲ ਇਹ ਆ, ਕੋਈ ਕਿਸੇ ਲਾਗੇ ਬੈਠਦਾ ਹੀ ਨਹੀਂ, ਕੋਈ ਗੱਲ ਹੀ ਨਹੀਂ ਕਰਦਾ।
ਮੇਨ ਸਭ ਤੋਂ ਵੱਡਾ ਅੱਜ ਚੁਗਲੀ ਦਾ ਸਾਧਨ ਫੋਨ।
ਫੋਨ, ਬਿਲਕੁਲ।
ਹਾਂ, ਸਹੀ ਗੱਲ ਆ, you are right.
ਜੋ ਹੋਈ ਬੀਤੀ ਉਹ ਫਿਰ ਗਾਂਹ ਦੱਸਣੀ, ਫਿਰ ਉਹਨੇ ਗਾਂਹ ਦੱਸਣੀ, ਫਿਰ ਉਹਨੇ ਕੋਈ ਸਕੀਮ ਲੜਾ ਕੇ ਫਿਰ ਹੋਰ ਚਾਰ ਜਣੇ ਇਕੱਠੇ ਕਰਨੇ, ਉਹ ਬੜਾ ਕੁਝ ਹੋਣ ਡਿਆ ਹੈ।
ਇਹ ਫੋਨ ਬੜੀ ਵੱਡੀ ਮਤਲਬ ਸੁਵਿਧਾ ਦੇ ਨਾਲ ਨਾਲ ਸਭ ਦੇ ਲਈ ਦੁਵਿਧਾ ਵੀ ਹੈਗੀ ਹੈ। ਸੋ ਇਹ ਫੋਨ ਤੋਂ ਬਚ ਕੇ ਰਹੋ। ਰਾਤੀ ਸੌਣ ਲੱਗੇ ਆਪਣੇ ਸਰਾਣੇ ਲਾਗੇ ਬਿਲਕੁਲ ਨਾ ਫੋਨ ਰੱਖਿਆ ਕਰੋ। ਹੋ ਸਕੇ ਤੇ ਬੱਚਿਆਂ ਨੂੰ ਫੋਨ ਘੱਟ ਦਿਓ। ਬੱਚੇ ਇਸ ਤਰ੍ਹਾਂ ਗੇਮ 'ਚ ਲੱਗੇ ਰਹਿੰਦੇ ਨੇ, ਰਾਤੀ ਉਹ ਸੀਰੀਆਂ ਵਗੈਰਾ ਵੇਖਦੇ ਕਰਦੇ ਨੇ ਕਿ ਵੇਖ ਕੇ ਹੀ ਸੋਣਾ ਬਾਰਾਂ ਇੱਕ ਵਜੇ ਤੱਕ।
ਬੱਚੇ ਵੀ ਮਾਂ ਪਿਓ ਲਾਗੇ ਨਹੀਂ ਬੈਠ ਪਾਉਂਦੇ, ਉਹ ਵੀ ਫੋਨ 'ਚ ਹੀ ਲੱਗੇ ਰਹਿੰਦੇ, ਜਦੋਂ ਫ੍ਰੀ ਫੋਨ
ਨਹੀਂ ਬਹਿੰਦੇ।
ਫੋਨ 'ਚ ਲੱਗੇ ਰਹੋ।
ਅੱਜ ਕੱਲ ਦੇ ਕੁਝ ਮਾਪੇ ਕੀ ਕਰਦੇ ਨੇ, ਆਪਣਾ ਬਸ ਖਾਣਾ ਖਾਦਾ ਤੇ ਚਲੋ ਜੀ ਸੋ ਗਏ ਆਰਾਮ ਨਾਲ।
ਫੜਿਆ ਹੁੰਦਾ ਇਹਨਾਂ ਨੇ।
ਬੱਚੇ ਫੋਨ 'ਚ ਲੱਗੇ ਲੱਗੇ ਹੋਏ ਨੇ, ਹੋਰ ਕੁਝ ਨਹੀਂ ਗਾ।
ਚਲੋ ਜੀ, Thank you so ਮੱਚ। ਸਾਡੀ ਛੋਟੀ ਜੀ ਸਟੋਰੀ ਪਾਰਟ ਅਜੇ ਆਪਾਂ ਸਟਾਰਟ ਕਰਨੇ ਆ
ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।
ਹਾਂਜੀ,
ਤੇ ਥੋੜੀ ਰੈਸਟ ਚਾਹੀਦੀ, ਪਾਰਟ ਖਤਮ ਹੋਏ ਸੀ ਤੇ ਤਾਂ ਕਰਕੇ ਹੁਣ ਪਾਰਟ ਹੀ ਸਟਾਰਟ ਕਰਨੇ ਆ। ਬਸ ਇਹ ਆ ਕਿ ਚਲੋ ਛੋਟੀ ਜੀ ਵੀਡੀਓ ਦਿਓ ਪਿਆਰ ਇਹਨੂੰ। ਸਾਰਿਆਂ ਦਾ ਬਹੁਤ ਬਹੁਤ ਦਿਲੋਂ ਧੰਨਵਾਦ ਤੇ ਸੋਹਣੇ ਸੋਹਣੇ ਮੈਸੇਜ ਕਰਿਓ, ਠੀਕ ਆ।
ਓਕੇ, ਬਾਏ, thank you ਜੀ, ਸਤਿ ਸ਼੍ਰੀ ਅਕਾਲ।
ਮਿਲਦੇ ਆ ਨਵੀਂ ਸਟੋਰੀ ਦੇ ਨਾਲ।